ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਬਣਾਵਾਂਗੇ ਗੁਲਗੁਲੇ, ਕਿਉਂਕਿ ਸਾਡੇ ਮੀਂਹ ਬਹੁਤ ਜ਼ਿਆਦਾ ਪੈ ਰਿਹਾ ਤਿੰਨ ਦਿਨਾਂ ਤੋਂ, ਬਹੁਤ ਹੀ ਜ਼ਿਆਦਾ। ਤੁਹਾਨੂੰ ਵੀ ਦਿਖਾਉਂਦੇ ਆ। ਦੇਖੋ, ਬਹੁਤ ਜ਼ਿਆਦਾ ਮੀਂਹ, ਤਿੰਨ ਦਿਨ ਹੋ ਗਏ, ਦਿਨ ਰਾਤ ਲੱਗਾ ਆਉਂਦਾ, ਬਿਲਕੁਲ ਵੀ ਨਹੀਂ ਹਟਿਆ। ਗਰਮੀ ਵੀ ਬਹੁਤ ਜ਼ਿਆਦਾ ਹੋ ਗਈ ਸੀ, ਪਰ ਹੁਣ ਥੋੜ੍ਹਾ ਮੌਸਮ ਬਹੁਤ ਕਾਫੀ ਮਤਲਬ ਠੰਡਾ ਹੋ ਗਿਆ ਤੇ ਸੋਚਿਆ ਕਿ ਆਪਾਂ ਵੀ ਠੰਡੇ ਮੌਸਮ ਦਾ ਆਨੰਦ ਲਈਏ ਤੇ ਬਣਾਵਾਂਗੇ ਅੱਜ ਗੁਲਗੁਲੇ ਤੇ ਗੁੜ ਭਿਉਂਦੇ ਆਪਾਂ। ਆਹ ਹੈਗਾ ਇੰਡੀਆ ਦਾ ਗੁੜ ਤੇ ਇਹ ਜਦੋਂ ਅਸੀਂ ਇੰਡੀਆ ਤੋਂ ਆਏ ਸੀ ਨਾ, ਲੈ ਕੇ ਆਏ ਸੀ। ਤੁਹਾਨੂੰ ਜਿਵੇਂ ਕਿ ਤੁਸੀਂ ਸਾਰਿਆਂ ਨੇ ਦੇਖਿਆ ਹੀ ਆ, ਜਿਵੇਂ ਕਿ ਤੁਸੀਂ ਪਿਛਲੀਆਂ ਵੀਡੀਓ ਦੇ ਵਿੱਚ ਦੇਖਿਆ ਸੀ, ਆਪਾਂ ਘਲਾੜੀ ਤੇ ਗਏ ਸੀ, ਉੱਥੋਂ ਇਹ ਗੁੜ ਲੈ ਕੇ ਆਏ ਸੀ ਤੇ ਇਹ ਰੱਖਿਆ ਸੀ ਮੈਂ ਇਸ ਕਰਕੇ ਕਿ ਜਦੋਂ ਸਾਉਣ ਆਊਗਾ ਹਨਾ, ਮੌਸਮ ਠੰਡਾ ਹੋਊਗਾ, ਬਾਰਿਸ਼ਾਂ ਹੋਣਗੀਆਂ ਤਾਂ ਆਪਾਂ ਗੁਲਗੁਲੇ ਜਾਂ ਪੂੜੇ ਬਣਾਵਾਂਗੇ। ਤੇ ਇਹਦੇ ਵਿੱਚੋਂ ਅੱਜ ਆਪਾਂ ਭਿਉਂ ਦਿੰਨੇ ਆ ਇਹਨੂੰ ਤੇ ਗੁਲਗੁਲੇ ਬਣਾਵਾਂਗੇ, ਪੂੜਿਆਂ ਵਾਸਤੇ ਵੀ ਰੱਖਾਂਗੇ। ਪਹਿਲਾਂ ਅਸੀਂ ਖਾਂਦੇ ਵੀ ਰਹੇ, ਗੁੜ ਵਾਲੇ ਚੌਲ ਵੀ ਬਣਾਏ, ਫਿਰ ਥੋੜ੍ਹਾ ਜਿਹਾ ਰੱਖ ਲਿਆ ਕਿਉਂਕਿ ਇੱਥੇ ਇਵੇਂ ਦਾ ਪਿਓਰ ਜਿਹੜਾ ਗੁੜ ਆ ਉਹ ਨਹੀਂ ਮਿਲਦਾ। ਤੇ ਇਹਨਾਂ ਨੂੰ ਆਪਾਂ ਪਾਣੀ 'ਚ ਭਿਉਂ ਕੇ ਰੱਖ ਦਿੰਨੇ ਆ ਤੇ ਖਰਾਬ ਬਿਲਕੁਲ ਨਹੀਂ ਹੋਇਆ ਕਿਉਂਕਿ ਵਧੀਆ ਗੁੜ ਆ। ਤੇ ਬਣਾਵਾਂਗੇ ਆਪਾਂ ਥੋੜ੍ਹੇ, ਇੰਨਾ ਕੁ ਗੁੜ ਭਿਉਂ ਦਿੰਨੇ ਆ ਤੇ ਇੰਨਾ ਕੁ ਆਪਾਂ ਰੱਖ ਲੈਂਦੇ ਆ ਪੂੜਿਆਂ ਵਾਸਤੇ, ਕਿਉਂਕਿ ਪੂੜੇ ਵੀ ਜ਼ਰੂਰੀ ਆ, ਬਣਾਵਾਂਗੇ ਖੀਰ ਪੂੜੇ ਸਾਉਣ ਦੇ ਵਿੱਚ ਹਨਾ। ਤੇ ਹੁਣ ਆਪਾਂ ਅੱਜ ਬਣਾਉਂਦੇ ਆ ਗੁਲਗੁਲੇ। ਇਹਨੂੰ ਪਾਣੀ ਦੇ ਵਿੱਚ ਭਿਉਂ ਦਈਏ। ਪਾਣੀ ਪਾਤਾ, ਹੁਣ ਇਹਨਾਂ ਨੂੰ ਆਪਾਂ ਨਾ ਥੋੜ੍ਹਾ ਜਿਹਾ ਗਰਮ ਹੋਣ ਵਾਸਤੇ ਰੱਖ ਦਿੰਨੇ ਆ, ਕਿਉਂਕਿ ਗਰਮ ਪਾਣੀ ਹੋ ਜਾਊਗਾ ਤਾਂ ਜਲਦੀ ਇਹ ਵਿੱਚ ਘੁਲ ਜੂਗਾ। ਸਾਰਾ ਮਿੰਟੋ ਮਿੰਟ ਹੀ ਪਿਘਲ ਗਿਆ। ਬਿਲਕੁਲ ਇਹ ਦੇਸੀ ਗੁੜ ਆ ਤੇ ਉਵੇਂ ਆਉਂਦਾ ਤਾਂ ਹੈਗਾ ਇੰਡੀਅਨ ਦੁਕਾਨਾਂ ਤੇ, ਪਰ ਪਤਾ ਨਹੀਂ ਹੁੰਦਾ ਵੀ ਕਿੱਦਾਂ ਦਾ, ਕਦੋਂ ਦਾ ਹਨਾ। ਤੇ ਇਹ ਆਪਾਂ ਸਿੱਧਾ ਜਾ ਕੇ ਲੈ ਕੇ ਆਏ ਸੀ ਘਰਾੜੀ ਤੋਂ, ਕਿਉਂਕਿ ਸਿਆਲਾਂ ਦੇ ਵਿੱਚ ਘਲਾੜੀਆਂ ਤੇ ਗੁੜ ਕਿੰਨਾ ਜ਼ਿਆਦਾ ਬਣਦਾ। ਤੇ ਦੇਖੋ ਕਾਲਾ ਕਾਲਾ ਕਿੰਨਾ ਸੋਹਣਾ, ਬਿਲਕੁਲ ਦੇਸੀ ਗੁੜ ਆ ਇਹ। ਤੇ ਹੁਣ ਇਹ ਸਾਰਾ ਪਿਘਲ ਗਿਆ, ਪਰ ਇਹ ਠੰਡਾ ਹੋ ਜਾਊਗਾ, ਫਿਰ ਆਪਾਂ ਆਟਾ ਘੋਲਦੇ ਹਾਂ। ਗੁੜ ਜਿਹੜਾ ਆਪਾਂ ਭਿਉਂ ਕੇ ਰੱਖਿਆ ਸੀਗਾ ਬਿਲਕੁਲ ਠੰਡਾ ਹੋ ਗਿਆ ਤੇ ਹੁਣ ਆਪਾਂ ਇਹਨੂੰ ਪੁਣ ਲੈਂਦੇ ਆ। ਤੇ ਇੱਧਰ ਲੈ ਲਿਆ ਆਟਾ ਤੇ ਇੱਕ ਚੀਜ਼ ਇਹਦੇ 'ਚ ਆਪਾਂ ਹੋਰ ਪਾਵਾਂਗੇ। ਤੁਸੀਂ ਵੀ ਦੇਖੋ ਤੇ ਬਣਾਇਓ ਤੇ ਮੌਸਮ ਦਾ ਆਨੰਦ ਲਓ। ਸਾਡੇ ਬਹੁਤ ਠੰਡਾ ਮੌਸਮ ਆ। ਤੇ ਇੰਨਾ ਕੁ ਆਪਾਂ ਇਹਦੇ ਵਿੱਚ ਪਾਵਾਂਗੇ ਮਿੱਠਾ ਸੋਡਾ, ਕਿਉਂਕਿ ਉਹਦੇ ਨਾਲ ਇਹ ਪੋਲੇ ਬਣਨਗੇ। ਥੋੜ੍ਹੀ ਦੇਰ ਫਿਰ ਇਹ ਆਪਾਂ ਆਟਾ ਰਲਾ ਕੇ ਘੋਲ ਕੇ ਰੱਖ ਦੇਣਾ, ਜੋ ਕਿ ਇਹ ਫੁੱਲ ਜਾਵੇ। ਹੋਰ ਇਹਦੇ 'ਚ ਕੀ ਕੀ ਪਾਉਣਾ ਉਹ ਵੀ ਆਪਾਂ ਦਿਖਾਉਣੇ ਆ। ਪਾਵਾਂਗੇ ਥੋੜ੍ਹੀ ਜਿਹੀ ਆਪਾਂ ਅਜਵਾਇਣ ਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਸੌਂਫ। ਬੜੀ ਸੋਹਣੀ ਹਰੀ ਹਰੀ ਸੌਂਫ ਆ। ਪਤਾ ਨਹੀਂ ਵੀਡੀਓ 'ਚ ਅੱਜ ਹਨੇਰਾ ਕਾਹਤੋਂ ਆ ਰਿਹਾ ਵਾ ਬੱਦਲਾਂ ਕਰਕੇ। ਤੇ ਇਹ ਆਪਾਂ ਸਾਰੇ ਨੂੰ ਰਲਾ ਲਾਂਗੇ।
ਬਹੁਤ ਮੀਂਹ ਪੈ ਰਿਹਾ, ਤਿੰਨ ਦਿਨ ਹੋ ਗਏ, ਰੱਬ ਨੇ ਸਾਹ ਨਹੀਂ ਲਿਆ। ਮਿੱਠਾ ਸੋਡਾ, ਅਜਵਾਇਣ ਤੇ ਸੌਂਫ, ਤੇ ਇਹ ਪਾਣੀ ਨੂੰ ਲਵਾਂਗੇ ਆਪਾਂ ਪੁਣ। ਥੋੜਾ ਥੋੜਾ ਕਰਕੇ ਪਾਵਾਂਗੇ। ਰਲਾ ਕੇ ਆਟਾ ਆਪਾਂ ਸਾਰਾ ਘੋਲ ਕੇ ਰੱਖ ਦਾਂਗੇ ਤੇ ਥੋੜਾ ਟਾਈਮ ਬਾਅਦ ਜਿਹੜਾ ਆਪਣਾ ਮਿੱਠਾ ਸੋਡਾ ਪਾਇਆ ਉਹਦੇ ਕਰਕੇ ਆਟਾ ਸਾਰਾ ਫੁੱਲ ਜੂਗਾ। ਫਿਰ ਉਸ ਤੋਂ ਬਾਅਦ ਆਪਾਂ ਗੁਲਗੁਲੇ ਬਣਾਵਾਂਗੇ। ਤੁਸੀਂ ਵੀ ਜ਼ਰੂਰ ਬਣਾਇਓ, ਟਰਾਈ ਕਰਿਓ। ਸਾਉਣ ਦੇ ਵਿੱਚ ਤਾਂ ਹਨਾ ਇਹ ਚੀਜ਼ਾਂ ਆਮ ਹੀ ਚੱਲਦੀਆਂ, ਖੀਰ, ਪੂੜੇ, ਸਾਰਾ ਕੁਛ। ਤੇ ਵਿਰਾਜ ਬਹੁਤ ਸ਼ਰਾਰਤੀ ਆ, ਕੁਛ ਨਹੀਂ ਕਰਨ ਦਿੰਦਾ, ਬੜਾ ਰੌਲਾ ਪਾਉਂਦਾ। ਬਸ ਰਸੋਈ 'ਚ ਹੀ ਕਹੂਗਾ ਵੀ ਮੈਂ ਇੱਥੇ ਹੀ ਪ੍ਰਧਾਨ ਬਣਨਾ ਨਾਲ ਹੀ। ਸਾਰਾ ਪੈ ਗਿਆ। ਥੋੜਾ ਜਿਹਾ ਪਾਣੀ ਪਾਵਾਂਗੇ ਆਪਾਂ, ਕਿਉਂਕਿ ਮਿੱਠਾ ਕਾਫੀ ਹੋਊਗਾ। ਨਾ ਬਾਹਲਾ ਆਪਾਂ ਇਹ ਆਟਾ ਪਤਲਾ ਕਰਨਾ, ਨਾ ਬਾਹਲਾ ਸਖਤ ਰੱਖਣਾ। ਸਖਤ ਰੱਖਾਂਗੇ ਤਾਂ ਆਪਣੇ ਸਖਤ ਬਣਨਗੇ ਗੁਲਗੁਲੇ, ਜ਼ਿਆਦਾ ਪਤਲਾ ਕਰ ਦਾਂਗੇ ਤਾਂ ਤੁਹਾਨੂੰ ਪਤਾ ਹੀ ਹੈ ਤਾਂ ਪੂੜਿਆਂ ਵਾਲਾ ਬਣ ਜਾਣਾ ਆਪਣਾ। ਤੇ ਪੁਣ ਕੇ ਜ਼ਰੂਰ ਪਾਉਣਾ, ਕਿਉਂਕਿ ਵਿੱਚ ਕੋਈ ਡੱਕਾ, ਕੋਈ ਚੀਜ਼ ਹਨਾ, ਮਾੜਾ ਮੋਟਾ ਕੋਈ ਕੁਛ ਚੀਜ਼ ਹੁੰਦੀ ਆ, ਕੋਈ ਰਲ ਜਾਂਦੀ ਹੈ। ਇਹਨੂੰ ਆਪਾਂ ਚੰਗੀ ਤਰ੍ਹਾਂ ਸਾਰੇ ਨੂੰ ਫੈਟ ਲੈਂਦੇ ਆ, ਆਟੇ 'ਚ ਕੋਈ ਵੀ ਗੰਢ ਨਾ ਰਵੇ। ਇਦਾਂ ਦਾ ਇਹਦਾ ਇਦਾਂ ਦਾ ਹੋਣਾ ਚਾਹੀਦਾ। ਆਟਾ ਰਲਾ ਕੇ ਆਪਾਂ ਰੱਖਤਾ, ਇਹਨੂੰ ਪੰਦਰਾਂ ਤੋਂ ਵੀਹ ਮਿੰਟ ਆਪਾਂ ਇਦਾਂ ਹੀ ਰੱਖਾਂਗੇ। ਦੇਖੋ ਕਿੰਨਾ ਸੋਹਣਾ ਬਣ ਗਿਆ ਤੇ ਪਰ ਇਦੋਂ ਜ਼ਿਆਦਾ ਇਹਨੂੰ ਪਤਲਾ ਨਹੀਂ ਕਰਨਾ, ਨਾ ਜ਼ਿਆਦਾ ਸਖਤ ਰੱਖਣਾ। ਤੇ ਹੁਣ ਇਹਨੂੰ ਆਪਾਂ ਪੰਦਰਾਂ ਵੀਹ ਮਿੰਟ ਵਾਸਤੇ ਰੈਸਟ ਤੇ ਰੱਖਦੇ ਹਾਂ, ਉਸ ਤੋਂ ਬਾਅਦ ਆਪਾਂ ਗੁਲਗੁਲੇ ਬਣਾਵਾਂਗੇ।
ਦੇਖ ਜਸਪ੍ਰੀਤ, ਸਾਹਮਣੇ ਤਾਂ ਐਂ ਲੱਗਦਾ ਜਿਵੇਂ ਧੁੰਦ ਪੈ ਗਈ। ਸਾਰੀ ਰਾਤ ਨਹੀਂ ਮੀਂਹ ਹਟਿਆ, ਸਾਰੀ ਰਾਤ ਪਰਸੋਂ ਵੇਲੋ ਰਾਤ ਦਾ ਪੈ ਰਿਹਾ ਮੀਂਹ ਬਹੁਤ ਜ਼ਿਆਦਾ। ਤੇ ਸਵਿਮਿੰਗ ਪੂਲ ਦੇ ਵਿੱਚ ਲੋਕੀ ਨਹਾਈ ਜਾਂਦੇ ਤੇ ਉੱਤੇ ਮੀਂਹ ਪਈ ਜਾਂਦਾ, ਥੱਲੇ ਨਹਾਈ ਜਾਂਦੇ।
ਬਹੁਤ ਜ਼ਿਆਦਾ ਮੀਂਹ ਪੈ ਰਿਹਾ, ਕੁਛ ਨਹੀਂ ਦਿਸ ਰਿਹਾ ਸਾਹਮਣੇ। ਕੱਲ੍ਹ ਤੇ ਇੰਨੀ ਬਿਜਲੀ ਗੱਜਦੀ ਲਿਸ਼ਕਦੀ ਸੀ, ਬੱਲੇ ਬੱਲੇ, ਬਹੁਤ ਹੀ ਜ਼ਿਆਦਾ, ਬਹੁਤ ਜ਼ਿਆਦਾ ਬਿਜਲੀ ਗੱਜਦੀ ਸੀ, ਡਰ ਲੱਗਦਾ ਸੀ। ਬਾਕੀ ਚਲੋ ਤਾਂ ਪਰਮਾਤਮਾ ਦੇ ਵੱਸ ਹੁੰਦਾ ਹੈ ਨਾ। ਹੁਣ ਫੇਰ ਬਹੁਤ ਜ਼ਿਆਦਾ ਆ ਗਿਆ ਇੱਕਦਮ।
ਬੜਾ ਖਰਾਬ ਆ। ਪਾ ਲਈ ਕੁਛ ਤੇਲ ਆਪਾਂ ਪਹਿਲਾਂ ਸੀਗਾ ਕੜਾਈ ਦੇ ਵਿੱਚ, ਜਸਪ੍ਰੀਤ ਨੇ ਥੋੜੇ ਜਿਹੇ ਫਰਾਈ ਕੀਤੇ ਸੀਗੇ ਸਮੋਸੇ, ਤੇ ਹੁਣ ਆਪਾਂ ਇਹਦੇ ਵਿੱਚ ਹੋਰ ਤੇਲ ਪਾ ਲੈਂਦੇ ਆ। ਤੇਲ ਹੈਗਾ ਆਪਣੇ ਕੋਲ ਇਹ ਸਰੋਂ ਦਾ। ਵਿਰਾਜ ਆਜੋ ਬੱਬੂ ਨਾ। ਤੇ ਇੱਧਰ ਆਪਣਾ ਆਟਾ ਹੋ ਗਿਆ ਬਣ ਕੇ ਤਿਆਰ, ਦੇਖੋ। ਤੇ ਨਾਲ ਆਪਾਂ ਲੈ ਲਾਂਗੇ ਥੋੜਾ ਜਿਹਾ ਪਾਣੀ। ਪਾਣੀ ਲਾ ਕੇ, ਪਾਣੀ ਦਾ ਹੱਥ ਲਾ ਕੇ ਆਪਾਂ ਤੇਲ ਦੇ ਵਿੱਚ ਛੱਡਾਂਗੇ ਗੁਲਗੁਲੇ, ਆਪਣੇ ਹੱਥ ਨੂੰ ਆਟਾ ਨਹੀਂ ਚੁੰਬੜੂਗਾ। ਠੀਕ ਹੈ ਜੀ, ਤੇਲ ਗਰਮ ਹੋ ਜੇ। ਵਿਰਾਜ ਸਿੰਘ ਦੇਖੋ ਮਸਤੀ ਕਰਦਾ ਫਿਰਦਾ, ਇਹ ਲੰਡੂ ਬੰਦਾ। ਕੀ ਕਰਦੇ ਪਏ? ਲੈ ਬਹਿ ਗਿਆ, ਦੇਖੋ ਬੈਠਾ। ਕੀ ਕਰਦਾ ਪਿਆ ਸੀ ਵਿਰਾਜ? ਕੀ ਕਰਦਾ ਸੀ? ਨਮ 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 ਰੋਟੀ ਖਾਂਦਾ ਸੀ। ਉਹ ਭੱਜ ਗਿਆ, ਭੱਜ ਗਿਆ, ਭੱਜ ਗਿਆ, ਉਹ ਭੱਜ ਗਿਆ। ਇਹਨੇ ਇੱਥੇ ਬਸ ਐਂ ਫਿਰਦਾ ਰਹਿਣਾ ਮੇਰੇ ਕੋਲੇ। ਕਿੱਧਰ ਚਲ ਗਿਆ? ਇੱਧਰ ਦੇਖਿਓ। ਪਾਣੀ ਦਾ ਹੱਥ ਲਾ ਕੇ ਆਪਾਂ ਛੱਡਦੇ ਇਹਨਾਂ ਨੂੰ ਵਿੱਚ, ਤੇ ਗੈਸ ਘੱਟ ਰੱਖ ਕੇ ਥੋੜਾ ਥੋੜਾ ਆਟਾ ਲੈ ਕੇ ਛੱਡਣੇ ਆ, ਕਿਉਂਕਿ ਇਹ ਫੁੱਲ ਬੁੱਕੇ ਬਹੁਤ ਵੱਡੇ ਹੋ ਜਾਂਦੇ ਆ। ਚਾਚਾ ਵਿਰਾਜ ਨੂੰ ਸਵਾਉਣ ਲੱਗਿਆ ਹੋਇਆ, ਵਿਰਾਜ ਦਾ ਚਾਚਾ। ਦੇਖੋ ਕਿੰਨੇ ਸੋਹਣੇ ਫੁੱਲ ਫੁੱਲ ਕੇ ਡੱਡੂ ਵਾਂਗੂ ਤਾਂ ਆ ਰਹੇ ਆ। ਬਸ ਇਹ ਹੁੰਦਾ ਕਿ ਆਟਾ ਲਾ ਕੇ ਘੋਲ ਕੇ ਪਹਿਲਾਂ ਰੱਖ ਦੋ, ਉਦੋਂ ਹੀ ਘੋਲ ਕੇ ਉਦੋਂ ਹੀ ਨਾ ਬਣਾਓ। ਜੇ ਆਪਾਂ ਉਦੋਂ ਹੀ ਲੱਗ ਜਾਂਦੇ ਆ ਫੇਰ ਨਹੀਂ ਸੋਹਣੇ ਬਣਦੇ। ਜਦੋਂ ਆਪਾਂ ਪੰਦਰਾਂ ਵੀਹ ਮਿੰਟ ਵਾਸਤੇ ਆਟੇ ਨੂੰ ਰੈਸਟ ਤੇ ਰੱਖ ਦਿੰਦੇ ਆ ਤਾਂ ਬਹੁਤ ਸੋਹਣੇ ਬਣਦੇ। ਵਿਰਾਜ ਤੁਸੀਂ ਨੀਨੀ ਕਰ ਲਓ, ਨੀਨੀ ਕਰ ਲਓ, ਐਦਾਂ ਕਿਉਂ ਬੈਠੇ ਆ? ਹੈ ਵਿਰਾਜ ਕਿਉਂ ਬੈਠੇ ਆ ਇਸ ਤਰ੍ਹਾਂ? ਨੀਨੀ ਕਰ ਲਓ, ਚਾਚੇ ਕੋਲੇ ਜਾਓ, ਚਾਚੇ ਕੋਲੇ ਜਾਓ। ਫਿਰ ਉੱਥੇ ਬਹਿ ਗਿਆ ਜਾ ਕੇ। ਕੀ ਕਰਦੇ ਸੀ ਵਿਰਾਜ ਸਿੰਘ? ਕੀ ਕਰਦੇ ਸੀ ਬੁੱਤੂ? ਚਾਚੇ ਕੋਲੇ ਚੱਲ ਜਾਓ, ਚਾਚੇ ਕੋਲੇ। ਲੈ ਦੇਖੋ ਕਿੰਨੇ ਸੋਹਣੇ ਬਣਦੇ ਪਏ। ਵਿਰਾਜ ਨੇ ਖਾਣੇ ਆ, ਵਿਰਾਜ ਨੇ ਗੁਲਗੁਲੇ ਖਾਣੇ ਆ। ਖਾਊਗਾ ਵਿਰਾਜ? ਵਿਰਾਜ ਮਿੱਠਾ ਘੱਟ ਖਾਂਦਾ, ਨਮਕੀਨ ਖਾਂਦਾ, ਨਮਕੀਨ ਪਸੰਦ ਕਰਦਾ ਖਾਣਾ।
ਜਾਓ ਤੁਸੀਂ ਦੇਖੋ ਆਪਦੇ ਕਾਰਟੂਨ। ਸਾਉਣ ਦੇ ਵਿੱਚ ਤਾਂ ਇਹ ਚੀਜ਼ਾਂ ਬਹੁਤ ਜ਼ਿਆਦਾ ਸਵਾਦ ਲੱਗਦੀਆਂ, ਕਿਉਂਕਿ ਬਾਰਿਸ਼ ਹੁੰਦੀ ਆ ਸਾਉਣ ਦੇ ਵਿੱਚ। ਇਵੇਂ ਹੁਣ ਆਪਾਂ ਸਾਰੇ ਕਿੰਨੇ ਸੋਹਣੇ ਫੁੱਲ ਫੁੱਲ ਕੇ ਬਣੇ ਆ। ਠੰਡੇ ਹੋਏ ਬਹੁਤ ਜ਼ਿਆਦਾ ਸਵਾਦ ਲੱਗਦੇ ਆ। ਹਾਂਜੀ, ਇਵੇਂ ਆਪਾਂ ਸਾਰੇ ਬਾਕੀ ਦੇ ਵੀ ਬਣਾ ਕੇ ਤਿਆਰ ਕਰ ਲੈਂਦੇ ਆ। ਤੇ ਜਰੂਰ ਤੁਸੀਂ ਬਣਾਇਓ, ਟਰਾਈ ਕਰਿਓ ਗੁੜ ਦੇ ਗੁਲਗੁਲੇ, ਬਹੁਤ ਜ਼ਿਆਦਾ ਟੇਸਟੀ ਬਣਦੇ ਆ। ਇਵੇਂ ਹੁਣ ਆਪਾਂ ਸਾਰੇ ਕੱਢ ਲੈਂਦੇ ਆ। ਤੇ ਚਲੋ ਠੀਕ ਆ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜਰੂਰ ਕਰਿਓ। ਜਿਉਂਦੇ ਵਸਦੇ ਰਹੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।